ਕਿਆ ਵੀਰ ਜੀ, ਸਾਰੇ ਵੀਰਾਂ ਨੂੰ ਸੰਦੀਪ ਡੇ ਫਨ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਫਿਰ ਆਪਾਂ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬੜੀਆਂ ਭਾਰੀਆਂ ਮਈਆਂ ਲੈ ਕੇ ਆਂਦੀਆਂ, ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ, ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਬਾਈ ਜੀ, ਵਧੀਆ।
ਸਿਹਤਾਂ ਵਧੀਆ?
ਹਾਂਜੀ
ਚਲੋ ਠੀਕ ਆ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ,
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਸੰਦੀਪ ਜੀ, ਪਰਿਵਾਰ ਚੜ੍ਹਦੀ ਕਲਾ 'ਚ ਤੇ ਸਾਰਾ ਕੁਝ ਚੜ੍ਹਦੀ ਕਲਾ 'ਚ, ਹਨਾ?
ਬਿਲਕੁਲ ਬਾਈ ਜੀ, ਬਿਲਕੁਲ ਜੀ।
ਅੱਜ ਦੇ ਸਮੇਂ 'ਚ ਤੰਦਰੁਸਤੀ ਬਹੁਤ ਜ਼ਰੂਰੀ ਆ ਤੇ ਹਰ ਵਾਰ ਹੀ ਅਰਦਾਸ ਬੇਨਤੀ ਪਰਮਾਤਮਾ ਅੱਗੇ ਕਰਦੇ ਰਹੀਦਾ ਸਵੇਰੇ ਉੱਠਦੇ ਹੀ ਵੀ ਜਿੰਨਾ ਸੰਦੀਪ ਡੇਅਰੀ ਫਾਰਮ ਸਾਨੂੰ ਦੇਖਦਾ, ਜਿੰਨਾ ਸਾਨੂੰ ਪਿਆਰ ਕਰਦਾ, ਸਾਰੇ ਪਰਮਾਤਮਾ ਚੜ੍ਹਦੀ ਕਲਾ 'ਚ ਰਹਿਣ, ਚੜ੍ਹਦੀ ਕਲਾ 'ਚ ਰੱਖੇ।
ਹਾਂ ਬਾਈ ਜੀ, ਬਸ ਬਸ।
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸੇਵਾ ਭਾਵਨਾ ਨਾਲ ਪ੍ਰਸ਼ਾਦਾ ਪਾਣੀ ਦਿਆ ਕਰੋ, ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਦਿਆ ਕਰੋ।
ਬਿਲਕੁਲ ਬਾਈ ਜੀ।
ਅੱਜ ਦੇ ਸਮੇਂ ਵਿੱਚ ਬਜ਼ੁਰਗਾਂ ਨੂੰ ਜ਼ਿਆਦਾ ਟਾਈਮ ਦੀ ਜ਼ਰੂਰਤ ਵਾ, ਕਿਉਂਕਿ ਹਰ ਬੰਦਾ ਮਹਿੰਗਾਈ ਦਾ ਯੁੱਗ ਵਾ, ਪੈਸੇ ਦੀ ਦੌੜ 'ਚ ਵਾ ਤੇ ਪੈਸੇ ਮਗਰ ਜਿੰਨਾ ਮਰਜ਼ੀ ਪੈ ਭੱਜੀ ਜਾਈਏ, ਪੈਸਾ ਅੱਗੇ ਭੱਜੀ ਜਾਂਦਾ ਸੰਦੀਪ ਜੀ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ।
ਤੇ ਜੇ ਬਜ਼ੁਰਗਾਂ ਨੂੰ ਜ਼ਿਆਦਾ ਟਾਈਮ ਦੇਵਾਂਗੇ, ਪੈਸੇ ਤੇ ਪਤਾ ਨਹੀਂ ਆਪੇ ਕਿੱਧਰੋਂ ਆਈ ਜਾਣੇ ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਜਿੰਨਾ ਹੀ ਵੱਧ ਤੋਂ ਵੱਧ ਵਾ ਉਹ ਬਜ਼ੁਰਗਾਂ ਨੂੰ ਟਾਈਮ ਦਿਆ ਕਰੋ। ਪੈਸਾ ਜਦੋਂ ਆਉਣਾ ਉਹ ਇੱਕ ਟਾਈਮ ਆ, ਹਰ ਇਨਸਾਨ ਤੇ ਆਉਂਦਾ ਵਾ, ਕਿਸੇ ਤੇ ਪਹਿਲਾਂ ਆਉਂਦਾ, ਕਿਸੇ ਤੇ ਮਗਰੋਂ ਆਉਂਦਾ ਵਾ। ਜਿਹਨੇ ਉਮਰ ਹੰਢਾਈ ਉਹਨੂੰ ਸਾਰਿਆਂ ਨੂੰ ਪਤਾ ਵਾ ਕਿ ਪੈਸਾ ਆਉਂਦਾ ਹਰ ਇਨਸਾਨ ਕੋਲ ਇੱਕ ਟਾਈਮ ਆਉਂਦਾ ਵਾ।
ਬਸ ਜੀ, ਬਸ ਬਸ
ਕੋਈ ਉਹ ਟਾਈਮ ਸੰਭਾਲ ਲੈਂਦਾ ਵਾ, ਕੋਈ ਨਹੀਂ ਸੰਭਾਲ ਪਾਉਂਦਾ।
ਬਸ ਜੀ। ਨਹੀਂ
ਦੂਸਰਾ ਟਾਈਮ ਕਿਸੇ ਕਰਮ ਵਾਲੇ ਨੂੰ ਮਿਲਦਾ।
ਨਹੀਂ ਮਿਲਦਾ, ਮਿਲਦਾ
ਇੱਕ ਟਾਈਮ ਹਰ ਜ਼ਿੰਦਗੀ 'ਚ ਪਰਮਾਤਮਾ ਸਾਰਿਆਂ ਨੂੰ ਦਿੰਦਾ।
ਮਿਲਦਾ ਮਿਲਦਾ ਜੀ।
ਉਹ ਉਹ 'ਚ ਰੱਖਣਾ ਨਾ ਰੱਖਣਾ ਉਹ ਸਾਡੀ ਮਰਜ਼ੀ ਆ, ਹਨਾ?
ਬਿਲਕੁਲ ਜੀ। ਹਾਂਜੀ,
ਲੇਕਿਨ ਜੇ ਤੁਸੀਂ ਉਹ ਟਾਈਮ ਸਾਂਭ ਲਿਆ ਤਾਂ ਸਾਰੀ ਉਮਰ ਬੁਢਾਪਾ ਜਿਹੜਾ ਉਹ ਸੌਖਾ ਲੰਘੂਗਾ।
ਬਿਲਕੁਲ ਜੀ।
ਤੇ ਜੇ ਉਹ ਟਾਈਮ ਸੋਚਿਆ ਵੀ ਇਹ ਸਦਾ ਹੀ ਇੱਦਾਂ ਆਉਣਾ, ਪੈਸਾ ਕਦੀ ਸਦਾ ਨਹੀਂ ਆਉਂਦਾ।
ਨਹੀਂ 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 ਨਹੀਂ
ਹਰ ਇਨਸਾਨ ਨੂੰ ਪਰਮਾਤਮਾ ਇੱਕ ਮੌਕਾ ਦਿੰਦਾ, ਕੋਈ ਕਾਰੋਬਾਰ, ਕੋਈ ਬਿਜ਼ਨਸ, ਕੋਈ ਵੀ ਚੀਜ਼ ਤੇ ਉਹਨੂੰ ਇੱਕ ਮੌਕਾ ਮਿਲਦਾ।
ਮਿਲਦਾ। ਹਾਂਜੀ, ਬਿਲਕੁਲ ਜੀ। ਮਿਲਦਾ ਮਿਲਦਾ ਜੀ।
ਤੇ ਦੂਸਰਾ ਕਹਿੰਦੇ ਬੜੇ ਚੰਗੇ ਕਰਮ ਕੀਤੇ ਹੋਣ, ਚੰਗੇ ਭਾਗ ਲਿਖਾਏ ਹੋਣ, ਤੇ ਦੂਜਾ ਫੇਰ ਤੇ ਇੱਕ ਸਭ ਨੂੰ।
ਹਾਂਜੀ ਹਾਂਜੀ ਹਾਂਜੀ, ਕਰਦਾ। ਬਿਲਕੁਲ ਜੀ।
ਤੇ ਉਹ ਜਦੋਂ ਮੌਕਾ ਹੁੰਦਾ ਵਾ ਉਦੋਂ ਉਹਨੂੰ ਸਾਂਭੋ ਤੇ ਫਿਰ ਬੁਢਾਪਾ ਤੁਹਾਡਾ ਵੀ ਸੌਖਾ ਅੱਗੇ, ਕਿਉਂਕਿ ਬੁਢਾਪਾ ਤੇ ਆਪੇ ਸੌਖਾ ਵਾ ਜੇ ਚਾਰ ਪੈਸੇ ਹੋਣਗੇ, ਸਾਰਾ ਕੁਛ ਆਊਗਾ, ਘਰ ਮਕਾਨ ਹੈਗਾ ਵਾ ਤੇ ਸਾਰਾ ਹੀ ਕੁਛ ਵਧੀਆ।
ਬਿਲਕੁਲ ਜੀ। ਬਿਲਕੁਲ ਭਾਜੀ, ਬਿਲਕੁਲ।
ਨਹੀਂ ਤੇ ਬੁਢਾਪੇ 'ਚ ਫੇਰ ਆ ਕੇ ਤੇ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈਗੀ ਤੇ ਬੁਢਾਪੇ ਦੀ ਮਿਹਨਤ ਔਖੀ ਆ, ਜਵਾਨੀ ਬਾਰੇ ਬੰਦਾ ਬੜਾ ਸੌਖੀ ਮਿਹਨਤ ਕਰ ਲੈਂਦਾ ਵਾ।
ਬਿਲਕੁਲ ਜੀ।
ਤੇ ਇਸ ਕਰਕੇ ਬੁਢਾਪਾ ਜਿਹੜਾ ਵਾ ਹਰ ਪਰਮਾਤਮਾ ਬੰਦੇ ਦਾ ਸੁਖੀ ਕੱਢੇ, ਕਿਉਂਕਿ ਮਗਰਲਾ ਟਾਈਮ ਸਭ ਤੋਂ ਔਖਾ ਹੁੰਦਾ, ਬਾਕੀ ਸਾਰੇ ਟਾਈਮ ਲੰਘ ਜਾਂਦੇ ਆ, ਜਿਹੜਾ ਮਗਰਲਾ ਸਮਾਂ ਨਾ ਇਹ ਬਹੁਤ ਔਖਾ ਲੰਘਦਾ ਵਾ।
ਸਹੀ ਸਹੀ ਗੱਲ ਹੈ ਜੀ। ਔਖਾ ਜੀ ਔਖਾ।
ਤੇ ਇਹੋ ਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਹਰ ਮਾਂ ਪਿਓ ਦਾ ਬੱਚਾ ਆਗਿਆਕਾਰ ਹੋਵੇ, ਉਹਨਾਂ ਦਾ ਸਤਿਕਾਰ ਕਰੇ।
ਬਸ ਜੀ ਬਸ,
ਅੱਜ ਦੇ ਸਮੇਂ 'ਚ ਸਭ ਤੋਂ ਜ਼ਰੂਰਤ ਸਭ ਤੋਂ ਜ਼ਰੂਰਤਮੰਦ ਜਿਹਦਾ ਬੱਚਾ ਸਤਿਕਾਰ ਕਰਦਾ ਆਪਣੇ ਮਾਂ ਪਿਓ ਦਾ, ਉਹ ਮਾਂ ਪਿਓ ਬਹੁਤ ਸੁਖੀ ਨੇ। ਤੇ ਹਰ ਬੱਚੇ ਨੂੰ ਬੇਨਤੀ ਆ ਵੀ ਸੇਵਾ ਮਾਂ ਪਿਓ ਦੀ ਸੋਭਾ ਜੱਗ ਦੀ, ਜਿੰਨੀ ਖੱਟੀ ਜਾਂਦੀ ਖੱਟ ਲਓ।
ਖੱਟ ਲਓ ਬਸ, ਸਹੀ ਗੱਲ ਹੈ ਜੀ, ਬਿਲਕੁਲ।
ਬਸ ਇੰਨੀਆਂ ਕੁ ਬੇਨਤੀਆਂ। ਤੇ ਬਾਕੀ ਮਾਲ ਸਾਰਾ ਹੀ ਸਮੇਂ ਮੁਤਾਬਕ ਜੋ ਵੀ ਹੈਗਾ ਉਹਦੇ ਨਾਲ ਮਿਲ ਹੀ ਜਾਂਦਾ ਵਾ, ਰੇਟ ਹੀ ਵੱਧਣਾ ਘਟਣਾ ਸੰਦੀਪ, ਕੋਈ ਪੰਜ ਸੱਤ ਇੱਧਰ ਹੋ ਗਿਆ ਇੱਧਰ ਹੋ ਗਿਆ, ਚੀਜ਼ ਕੋਈ ਖਤਮ ਨਹੀਂ ਹੁੰਦੀ, ਹਨਾ।
ਮਾਲ ਦਾ ਆ ਮਿਲ ਹੀ ਜਾਂਦਾ ਨਾ ਜੀ। ਆ ਬਸ ਜੀ, ਹਾਂ ਇੱਧਰ ਹੋ ਗਿਆ, ਬਿਲਕੁਲ ਜੀ। ਨਾ ਨਾ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਹਾਂ, ਉਹ ਸਮੇਂ ਮੁਤਾਬਕ ਰੁੱਤ ਰੁੱਤ ਦਾ ਮੇਲਾ, ਹਨਾ, ਰੁੱਤ ਰੁੱਤ ਨਾਲ ਹਰ ਚੀਜ਼ਾਂ ਮਿਲ ਜਾਂਦੀਆਂ।
ਹਾਂਜੀ,
ਅੱਜ ਵੀ ਰੁੱਤ ਦੇ ਆ, ਆਹ ਬੜੀ ਚੰਗੀ ਕੱਟੀ ਆ, ਬੇਹਿਸਾਬ ਛੱਡੀ ਬੱਚਾ ਮਾੜਾ ਜਿਹਾ ਇਹਨੂੰ ਇਹ।
ਲਓ ਜੀ, ਪਹਿਲਾ ਸੂਆ ਭਾਜੀ, ਪਹਿਲਾ ਸੂਆ ਜੀ, ਕੱਟੀ।
ਹਾਂਜੀ, ਆਓ ਛੱਡਿਓ ਮਾੜਾ ਜਿਹਾ। ਤੇ ਬਾਕੀ ਕੱਟੀ ਜਿਹੜੀ ਆ ਨਾ, ਉਹ ਤੇ ਕੋਈ ਪਰਾਂ ਦੀਆਂ ਹੀ ਗੱਲਾਂ ਵਾ, ਥੋੜਾ ਜਿਹਾ ਕੈਮਰੇ ਤੋਂ ਇਹਨੇ ਡਰਨਾ ਵਾ।
ਹਾਂਜੀ, ਵਾਹ,
ਇਹ ਇੱਧਰ ਆ, ਹਾਂ ਨੀਲੀ ਤੇ ਤੈਨੂੰ ਵਿਖਾਉਣਾ ਮੁੜ ਕੇ ਕੱਟੀ ਬਾਅਦ ਚ ਦੱਸਦਾ।
ਨੀਲੀ ਦੀ ਕੱਟੀ ਆ ਗਈ ਨਾ ਜੀ। ਹੂੰ,
ਆ ਵੇਖ, ਤੈਨੂੰ ਇੱਕ ਵਾਰ ਵਿਖਾ ਕੇ ਨਾ ਪਤਾ ਲੱਗ ਜਾਂਦਾ ਥੋੜਾ ਜਿਹਾ ਨਾ। ਆ ਲੈ ਆ ਵੇਖ, ਹੁਣ ਕੋਈ ਜਦੋਂ ਬੰਦਾ ਇੱਕ ਵਾਰ ਇਦਾਂ ਵੇਖ ਲੂਗਾ ਨਾ, ਇੱਕ ਇਹ ਆ ਵੀ ਡੰਗਰ ਕਈ ਵਾਰ ਨਾ ਸਫ਼ਰ 'ਚ ਜਾ ਕੇ ਤੇ ਅੱਗਾ ਪਿੱਛਾ ਵੀ ਕਰ ਲੈਂਦਾ ਘੰਟਾ ਦੋ ਘੰਟੇ, ਤੇ ਪਤਾ ਤਾਂ ਹੁੰਦਾ ਨਾ ਵੀ ਬੱਚਾ ਲਾ ਕੇ ਵਿਖਾਇਆ ਹੈ।
ਹਾਂ ਬਸ ਜੀ, ਬਸ ਬਸ। ਹਾਂਜੀ ਹਾਂਜੀ ਹਾਂਜੀ, ਬੱਚਾ ਲਾ ਕੇ ਹਾਲ ਬਿਲਕੁਲ।
ਹੁਣ ਆਪਾਂ ਪੰਜ ਸੱਤ ਜਾਣੇ ਬੈਠੇ ਆ, ਹਾਂ ਜੇ ਅਸੀਂ ਪੰਜ ਸੱਤ ਜਾਣੇ ਬੈਠੇ ਆ ਨਾ, ਤੇ ਜੇ ਹੁਣ ਕੁਛ ਨਹੀਂ ਕਿਹਾ ਤੇ ਬਾਅਦ ਚ ਇਹਨੇ ਕੀ ਕਹਿਣਾ, ਹਨਾ।
ਆ ਨਾਲੇ ਪਹਿਲਾ ਸੂਆ ਜੀ। ਨਾ ਕਹਿਣਾ ਜੀ। ਹੂੰ,
ਯਾਦ ਹੀ ਮਤਲਬ ਥਾਂ ਥੂਣ ਤੇ ਕਮਾਲ ਦਾ ਲੱਗਾ ਇਹਨੂੰ।
ਆ ਜੀ,
ਆ ਇੱਧਰ ਆ ਕੈਮਰਾਮੈਨ ਜੀ, ਅੱਗੇ ਆ, ਇੱਧਰ ਆ, ਅੱਗੇ ਇੱਥੇ ਆ, ਇੱਧਰ ਵੇਖ, ਵੇਖ ਚਵਾਈ, ਆ ਵੇਖ ਚਵਾਈ,
ਆ ਦਿਖਾਓ ਕੈਮਰਾਮੈਨ ਜੀ, ਇੱਧਰ ਆਓ। ਨਹੀਂ ਠੀਕ ਹੈ ਭਾਜੀ,
ਆ ਵੇਖ ਜਿਆਦੀ ਸੰਦੀਪ ਜੀ ਹੱਥ ਚਵਾਈ ਆ ਕਿ ਹੁਣ ਇਹ ਤੋਂ ਠੰਡੀ ਜ਼ਿਆਦਾ ਹੋ ਨਹੀਂ ਸਕਦੀ, ਹਨਾ, ਭਾਵੇਂ ਬਸਾ ਕਰੀ।
ਬਿਲਕੁਲ। ਚਲੋ ਜੀ, ਦੁੱਧ ਕਿੰਨਾ ਬਾਈ ਜੀ?
ਦੁੱਧ ਸੰਦੀਪ ਜੀ ਪਰਸੋਂ ਸੂਈ ਆ, ਘੱਟੋ ਘੱਟ ਅੱਠ ਨੌ ਕਿਲੋ ਤੋਂ ਸਟਾਰਟ ਕਰ ਦੂਗੀ।
ਹਾਂਜੀ, ਬੋਲਾ ਹੀ ਹੋਣਾ।
ਬਾਕੀ ਥਾਣ ਬੜਾ ਸਪੈਸ਼ਲ ਆ, ਤੇ ਬੱਚਾ ਤੁਹਾਨੂੰ ਬਾਅਦ ਚ ਵਿਖਾਉਣਾ ਵਾ ਵੀ ਕੋਈ ਗੱਲ ਹੀ ਨਹੀਂ ਬੱਚੇ ਦੀ ਕਰਨਾ।
ਤੋਰੋ ਜੀ, ਤੋਰੋ। ਲਓ ਜੀ, ਬਿਲਕੁਲ ਗੱਲ ਬਿਲਕੁਲ ਜੀ, ਆ ਤੋਰੋ। ਲਓ ਜੀ, ਪਹਿਲਾ ਸੂਆ ਝੋਟੀ ਤੇ ਵੇਖੋ ਕਰਾਂ ਦੀ, ਸਿੰਘ ਵੀ ਸੋਹਣਾ ਤੇ ਥਣ ਦਾ ਬਸ ਕੀ ਬਾਤਾਂ, ਬਸ ਨਜ਼ਾਰੇਦਾਰ।
ਵੇਖ ਇੱਕ ਰਾ ਸਿਰ ਸੁਰ ਵਿਖਾ ਦੇ ਸਾਰਾ, ਇੱਕ ਰਾ ਥਾਣ ਤੇ ਵੇਖਣ ਵਾਲੀ ਚੀਜ਼ ਵਾ ਨਾ।
ਆ ਆ
ਵੇਖ ਇੱਕ ਵਾਰ ਥੱਲੇ ਲੈ ਉਹ
ਆ ਜਾਓ ਜੀ, ਆ ਜਾਓ।
ਸੂਈ ਸਵਾਈ ਆ ਸੰਦੀਪ ਜੀ, ਥਾਣ ਲੇਵਾ ਵਧੀਆ ਵਾ, ਤੇ ਇਹਦਾ ਵਾ ਵੀ ਇਹ ਜਾ ਕੇ ਚੋਣੀ ਆ, ਹੋਰ ਕੁਛ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਆ ਜਿਹੜਾ ਤੋਹਫਾ ਵਾ ਨਾ, ਇਹਦੇ ਇੱਕ ਵੇਖਣ ਵਾਲੀ ਚੀਜ਼ ਵਾ ਆ ਜਿਹੜਾ।
ਹਾਂਜੀ, ਹਾਂ ਆ ਰੰਗ ਬੈਠੇ ਆ ਵੇਖ
ਇੱਕ ਵਾਰ ਇੱਧਰ ਵੇਖ ਬਾਹਰ ਲਿਆ ਕੇ, ਇੱਕ ਵਾਰ ਆ ਵੇਖ ਕੀ ਚੀਜ਼ ਵਾ, ਟੇਢਾ ਕੱਟ।
ਟੇਢਾ ਜੀ ਦਾ ਆ ਗਿਆ ਜੀ।
ਫਿਰ ਇੱਧਰ ਵੇਖ, ਕੋਈ ਵੀ ਇੱਕ ਚੀਜ਼ ਨਿਸ਼ਾਨੀਆਂ ਥੱਲੇ ਵੇਖ, ਲੇਵੇ ਤੱਕ ਕੀ ਬਣਿਆ ਪਿਆ।
ਹੂੰ, ਹਾਂ
ਵੀ ਇੰਨਾ ਚੰਗਾ ਪਿਆਰਾ ਬੱਚਾ ਦਿੱਤਾ ਕਿਸੇ ਨੇ, ਜ਼ਿਆਦਾ ਕੰਮ ਦਾ ਟੀਕਾ ਲਵਾਇਆ ਇਹਨੂੰ।
ਬੱਚਾ ਪਾਲਣ ਵਾਲਾ ਵਾ, ਜਿੰਨੀ ਕੱਟੀ ਚੰਗੀ ਆ।
ਬਿਲਕੁਲ ਜੀ। ਹਾਂਜੀ।
ਇਹ ਸੰਦੀਪ ਜੀ ਦਵਾਂਗੇ ਬਿਆਸੀ ਹਜ਼ਾਰ ਦੀ ਤੇ ਪੰਜ ਸੌ ਰੁਪਈਆ ਛੋੜ ਵਾ।
ਬਿਆਸੀ ਹਜ਼ਾਰ ਦੀ, ਪੰਜ ਸੌ ਦੀ ਛੋੜ।
ਤੇ ਬਾਕੀ ਸੰਦੀਪ ਜੀ ਪਹਿਲਾਂ ਹੀ ਬੇਨਤੀ ਕਰ ਦਈਏ, ਪਿਛਲੀ ਵੀਡੀਓ ਪਾਈ ਸੀ ਨਾ ਤੇ ਅਠਤਾਲੀ ਘੰਟੇ ਫੋਨ ਬਿਜੀ ਰਿਹਾ, ਲਗਾਤਾਰ ਆਈ ਗਏ।
ਹਾਂਜੀ। ਅੱਛਾ ਜੀ। ਹਾਂਜੀ।
ਬੇਨਤੀ ਹੱਥ ਜੋੜ ਕੇ, ਜਿਹੜਾ ਨਵਾਂ ਬੰਦਾ ਵੀ ਫੋਨ ਕਰਦਾ ਵੀਡੀਓ ਵੇਖ ਕੇ, ਛੋੜ ਪੰਜ ਸੌ ਹੀ ਹੋਣੀ ਆ, ਟਾਈਮ ਨਾ ਬਰਬਾਦ ਕਰੋ।
ਬਸ ਜੀ ਬਸ ਬਸ, ਸਹੀ ਗੱਲ ਹੈ ਜੀ।
ਪਹਿਲਾਂ ਹੀ ਨੋਟ ਕਰਾਤਾ, ਪਹਿਲੀ ਮੱਝ ਤੋਂ ਬਿਆਸੀ ਹਜ਼ਾਰ ਰੇਟ ਵਾ, ਪੰਜ ਸੌ ਛੋੜ ਕਰਾਂਗੇ।
ਹਾਂ। ਹਾਂਜੀ
ਜੇ ਕੋਈ ਕਵੇ ਨਾ ਵੀ ਇਕਿਆਸੀ ਦੀ ਹਜ਼ਾਰ ਕਰ ਦੂਗਾ, ਤੇ ਹੱਥ ਜੋੜ ਕੇ ਬੇਨਤੀ ਆ
ਹਾਂਜੀ ਹਾਂਜੀ। ਨਹੀਂ ਹੋਣੀ।
ਕਿ ਉਹ ਨਹੀਂ ਹੋਣੀ, ਕਮਾਈ ਉਹੀ ਕਰਨੀ।
ਹਾਂ ਬਿਲਕੁਲ ਜੀ, ਛੋ ਕਮਾਈ ਉਨੀ ਕੁ ਹੈ ਜੀ।
ਹੁਣ ਐਡੀ ਕੱਟੀ ਜਿਹੜੀ ਆ ਨਾ, ਕੌਣ ਦਿੰਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਠੀਕ ਹੈ ਭਾਈ ਜੀ।
ਠੀਕ ਆ ਨਾ? ਹੁਣ ਇਹਦਾ ਕੋਈ ਇਹ ਲਾਮਾ ਤੇ ਕੋਈ ਗਲਤ ਨਹੀਂ ਨਾ ਹੈਗੀ, ਤੇ ਰਮਾਨ ਨਾਲ ਬੱਚਾ ਛੱਡੋ ਜਾਂਦਿਆਂ ਹੀ, ਜੇ ਦਸ ਗਿਆਰਾਂ ਵੀ ਦੁੱਧ ਦੇਈ ਜਾਵੇ ਤੇ ਮਾੜਾ ਕੀ ਆ?
ਬਸ ਮਾੜਾ ਜੀ, ਬਿਲਕੁਲ ਭਾਈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੰਨੀ ਚੰਗੀ ਠੰਡੀ ਕੱਟੀ ਆ, ਤੇ ਇਸ ਕਰਕੇ ਛੋੜ ਪੰਜ ਸੌ ਹੀ ਹੋਣੀ ਆ।
ਹਾਂਜੀ।
ਜੇ ਮੇਰਾ ਵੀਰ ਕੋਈ ਹਜ਼ਾਰ ਦੀ ਆਸ ਨਾਲ ਫੋਨ ਕਰੇ ਤੇ ਨਾ ਕਰੇ, ਇਹੋ ਹੀ ਪੰਜ ਸੌ ਹੋਣਾ ਵਾ।
ਨਾ ਬਿਲਕੁਲ ਜੀ।
ਕਈ ਬੰਦੇ ਟਰਾਈ ਕਰਦੇ ਆ, ਉਹ ਦੂਜਿਆਂ ਦਾ ਜਿਹਨਾਂ ਲੈਣੀ ਉਹਦਾ ਵੀ ਕੰਮ ਖਰਾਬ ਹੋ ਜਾਂਦਾ, ਟਾਈਮ ਜਿਹੜਾ ਨਿਕਲ ਜਾਂਦਾ।
ਹਾਂਜੀ। ਹਾਂ ਬਿਲਕੁਲ ਜੀ। ਟਾਈਮ ਲਿਆ ਹਾਂ।
ਇਹ ਵੀ ਸੰਦੀਪ ਦੂਜਾ ਸੂਆ ਪਿਓਰ ਮੱਝ ਵਾ, ਗੱਭਣ ਵਾ, ਦੋ ਲੈ ਜੇ ਤਿੰਨ ਲੈ ਜੇ।
ਅੱਛਾ ਜੀ, ਗੱਬਣ। ਲੋ ਜੀ, ਵੇਖੋ ਕਰਾਂ ਦੀ।
ਇੱਕ ਵਾਰ ਆਹ ਚੀਜ਼ ਵੇਖ ਕੀ ਲੱਗੀ ਥੱਲੇ, ਇਹ ਆ ਵੇਖ ਲੱਗੀ ਕਿਹੜੀ ਸਪੈਸ਼ਲ ਇਧਰ ਆ ਸੰਦੀਪ, ਜਾਲੀ ਕੰਮ ਦੀ ਲੱਗੀ ਇਹਨੂੰ, ਵੇਖ
ਹਾਂ, ਵਾਕਈ ਗੱਲ ਸਹੀ ਹੈ ਜੀ। ਲੱਗੀ ਲੱਗੀ ਸੀ। ਹਾਂ ਠੀਕ ਆ।
ਜਾਲੀ ਦਾ ਕੰਮ ਦੀ ਲੱਗੀ ਆ।
ਤੋਰੋ ਜੀ।
ਦੋ ਲੈ ਜੇ, ਚਾਰ ਲੈ ਜੇ, ਦਿਹਾੜੀ ਲੈ ਜੇ, ਇਹ ਤਾਂ ਹੁਣ ਪਤਾ ਨਹੀਂ, ਆਪਣੇ ਹੱਥ 'ਚ ਹੈ ਨਹੀਂ ਤਾਂ।
ਲੋ ਜੀ, ਵੇਖੋ ਕਰਾਂ ਦੀ।
ਚੱਲ ਚੱਲ
ਤੋਰੋ।
ਵੇਖ ਸੰਦੀਪ
ਆ ਵੇਖੋ।
ਕਿੱਧਰ ਨੂੰ ਲੇਵਾ ਲਾਈ ਫਿਰਦੀ।
ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਆ।
ਇਹ ਸੰਦੀਪ ਜੀ ਦਵਾਂਗੇ ਛਿਹੱਤਰ ਹਜ਼ਾਰ, ਪੰਜ ਸੌ ਰੁਪਈਆ ਛੋੜ ਹੋ।
ਹਾਂਜੀ। ਛਿਹੱਤਰ ਹਜ਼ਾਰ ਦੀ। ਬਸ ਠੀਕ ਆ।
ਹਾਂਜੀ ਹਾਂਜੀ, ਬਾਹਲੀ ਚੰਗੀ ਯਾਰ ਲੇਵਾ ਤੇ ਆਇਆ ਸੰਦੀਪ ਜੀ, ਪਤਾ ਨਹੀਂ ਕਿੱਧਰੋਂ ਲਾ ਕੇ ਬਹਿ ਗਈ ਆ।
ਵੇਖ ਲਓ ਜੀ, ਇੱਕ ਵਾਰੀ ਫੇਰ ਦਿਖਾ ਲਓ
ਵੇਖ ਜ਼ਿਆਦਾ ਲੇਵਾ ਲੱਗਾ ਹੈਗਾ।
ਬਸ ਚਲੋ, ਪੰਜ ਸੌ ਹੀ ਛੋੜ, ਸਾਢੇ ਪਝੱਤਰ ਦੀ।
ਪੰਜ ਸੌ ਛੋੜ, ਸਾਢੇ ਪਝੱਤਰ ਦੀ।
ਚਲੋ, ਇਹ ਸੂਆ ਜੀ ਫਿਰ
ਇਹ ਵੀ ਸੰਦੀਪ ਜੀ ਕੱਟੀ ਬਾਹਲੀ ਚੰਗੀ ਹੈਗੀ ਆ,
ਪਹਿਲਾ ਸੂਆ ਹੀ ਹੈ ਨਾ ਜੀ।
ਪਹਿਲਾ ਹੀ ਆ ਸੂਆ, ਜਾਤ ਬੜੀ ਕੱਟੀ ਦੀ, ਬਹੁਤ ਜਾਤ ਜ਼ਿਆਦੀ ਆ ਕੱਟੀ ਦੀ,
ਹੂੰ, ਵਾਕਈ ਜਾਨ ਬਹੁਤ ਵਧੀਆ। ਲਓ ਜੀ, ਵੇਖੋ ਪਹਿਲਾ ਸੂਆ ਤੇ ਦੇਖੋ ਝੋਟੀ ਕਰਾਂ ਦੀ।
ਬਹੁਤ ਲੇਵਾ ਲਾਵਾ ਮਾਰੂਗੀ ਉਹ।
ਚੰਗਾ ਬਣੂਗਾ ਇਹ, ਅੱਜ ਨਹੀਂ ਸੂੰਦੀ।
ਬਹੁਤ ਅਰੇ ਮਤਲਬ ਨਹੀਂ ਸੁਣਦਾ ਕੋਈ, ਉੱਤੋਂ ਮੈਂ ਚੌੜੀ ਵੇਖੋ ਕਿੰਨੀ ਆ,
ਹਾਂਜੀ ਹਾਂ ਬਿਲਕੁਲ ਜੀ। ਆ ਜਾਓ, ਜਾਓ ਜੀ।
ਵੱਡੀ ਕੱਟੀ ਆ, ਛੋਟੀ ਜਿਹੀ ਤੇ ਭਲਾ ਭੁਲਾ ਬੜੀ ਫਿਰਦੀ ਆ।
ਬਿਲਕੁਲ ਜੀ। ਤੋਰੋ ਕਰੋ ਜੀ।
ਮੇਰੇ ਸੰਨੀ ਭਲਾ ਭਲਾ ਕਰਕੇ ਬੈਠੀ ਆ।
ਬਾਈ ਬਾਈ ਬਹੁਤ ਸੋਹਣੀ ਝੋਟੀ ਆ।
ਇਹ ਬਹੁਤ ਸੋਹਣੀ, ਬੜਾ ਪਾਲਵਾ ਕੱਟੀ ਕੋਲ, ਵੀ ਬੇਹਿਸਾਬ ਪਾਲਵਾ ਕੱਟੀ ਕੋਲ।
ਹੂੰ
ਅਜੇ ਤਾਂ ਦੱਸਣ ਡਿਆ ਵੀ ਇਹ ਭਲਾ ਭੁਲਾ ਕਰੀ ਫਿਰਦੀ ਆ। ਵੇਖ ਕਿੱਥੇ ਤੱਕ ਟੂ ਤੱਕ ਲੱਗੀ ਕਿ ਨਹੀਂ।
ਹਾਂ
ਆ ਵੇਖ ਇੱਥੇ ਆ ਆ ਸਾਰੀਆਂ ਚੀਜ਼ਾਂ ਲੱਗੀਆਂ ਪਈਆਂ।
ਹੂੰ ਹਾਂਜੀ,
ਇਹ ਸੰਦੀਪ ਦੇ ਦਵਾਂਗੇ ਤਿਹੱਤਰ ਹਜ਼ਾਰ ਰੁਪਏ ਦੀ, ਤਿਹੱਤਰ ਹਜ਼ਾਰ ਰੁਪਏ, ਸਾਢੇ ਬਹੱਤਰ ਚ ਹੋ ਜੂਗਾ।
ਤਿਹੱਤਰ ਹਜ਼ਾਰ ਦੀ। ਚਲੋ ਸਾਢੇ ਬਹੱਤਰ ਦੀ। ਠੀਕ ਹੈ।
ਇਹ ਵੀ ਦੂਜਾ ਸੂਆ, ਬਾਹਲੀ ਖਰੀ ਝੋਟੀ ਆ ਵੀ
ਅੱਛਾ ਜੀ, ਇਹ ਵੀ ਗੱਭਣ ਹੈ ਜੀ।
ਤਿਆਰ ਆ ਬੱਚੀ ਬਸੇ ਵੀ
ਲਓ ਜੀ ਵੇਖੋ ਦੂਜਾ ਸੂਆ, ਇਹ ਵੇਖੋ ਕਰਾ ਦੇ।
ਰੋਕ। ਇਹ ਇਹ ਸੰਦੀਪ ਜੀ ਇੱਧਰ ਵੇਖ, ਮਗਰ ਇਹਨੇ ਵੀ ਕੀ ਲਾਇਆ, ਤੋਰੇ ਮਗਰ ਵੇਖ ਮਗਰ ਕੀ ਲਾ ਕੇ ਬੈਠੀ।
ਹਾਂ ਦਿਖਾਓ ਜੀ। ਆ ਆ ਜਾਓ ਆ ਜਾਓ ਆ ਜਾਓ।
ਬਾਹਲੀ ਸਾਫ ਸੂਫ ਦੂਜਾ ਸੂਆ,
ਬਸ ਠੀਕ ਹੈ। ਲਾ ਦੂਸਰੇ ਚੰਗੇ ਲੈ।
ਬਹੁਤ ਲੇਵਾ ਲੂਆ ਕਮਾਲ ਦਾ ਲਾਇਆ ਇਹਨੇ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ ਤਿਹੱਤਰ ਹਜ਼ਾਰ ਦੀ, ਪੰਜ ਸੌ ਛੋੜ, ਸਾਢੇ ਬਹੱਤਰ ਚ ਲੈ ਜਾਓ।
ਪੰਜ ਸੌ ਛੋਟ,
ਕੋਈ ਨਹੀਂ।
ਸਾਢੇ ਸਾਢੇ ਬਹੱਤਰ ਦੇ ਹੋ ਗਏ। ਇੱਕ ਪਹਿਲਾ ਸੂਆ ਰਹਿ ਗਿਆ, ਇੱਕ ਦੂਜਾ
ਇਹ ਇਹ ਵੀ ਸਾਢੇ ਬਹੱਤਰ ਦੀ, ਇਹ ਵੀ ਸਾਢੇ ਬਹੱਤਰ ਹੀ, ਦੋਵਾਂ ਚ ਪਹਿਲਾ ਸੂਆ ਤੇ ਦੂਜਾ ਸੂਆ ਦੱਸ ਕੇ ਲੈ ਲਿਓ, ਹਨਾ।
ਕਹਿ ਕੇ ਲੈ ਲੈ। ਬਸ ਠੀਕ ਹੈ ਜੀ, ਬਿਲਕੁਲ।
ਹਾਂ, ਇਹ ਦੂਜਾ ਸੂਆ, ਇਹ ਵੀ ਬਾਹਲੀ ਕੱਟੀ ਚੰਗੀ ਗੱਬੜ ਆ, ਇਹ ਵੀ ਦਿਨ ਦਸ ਲੈ ਜਾਊਗੀ, ਪਰ ਕੱਟੀ ਨੂੰ ਪਾਲ ਜੋਲ ਬੜਾ ਲੱਗਾ।
ਤੇ ਆਹ ਬਾਈ ਜੀ ਇਹ ਵੀ ਗੱਭਣੀ ਆ। ਹਾਂਜੀ ਹਾਂ
ਵੀ ਜਿੱਦਾਂ ਵਾ ਵੀ ਜਿੰਨੇ ਦਿਨ ਲੈਂਦੀ ਆ ਨਾ ਵੇਖ, ਓਨਾ ਹੀ ਫਾਇਦਾ ਵਾ, ਕਿਉਂਕਿ ਜਿੰਨੀ ਰੁੱਤ ਚੰਗੀ ਆਈ ਜਾਂਦੀ ਆ।
ਆ ਆ ਦੇਖੋ ਜੀ, ਫੇਰ ਹੈ ਜੀ। ਬਿਲਕੁਲ ਜੀ। ਲਓ ਜੀ ਵੇਖੋ ਕਰਾਂ ਦੀ।
ਇੱਧਰ ਵੇਖੋ, ਆ ਵੇਖ ਸੰਦੀਪ ਜੀ ਕਿੰਨਾ ਵਧੀਆ ਫੇਸ ਫਾਸ ਲੱਗਾ।
ਹੂੰ ਚਲੋ ਤੋਰੋ ਜੀ। ਗਾਈਆਂ ਮੈਂ ਇਹਨੂੰ ਮਿਲੀਆਂ ਬੱਚੇ ਦੀ।
ਨਾ ਗਾਈਆਂ ਮਿਲੀਆਂ ਸੀ, ਉਹ ਜਿਹੜਾ ਸਾਡਾ ਵੇਖ ਇੱਕ ਵਾਰ ਗਾਈਆਂ ਮਿਲੀਆਂ, ਜਿਹੜਾ ਸਾਡਾ ਰੇਟ ਹੁੰਦਾ ਵਾ ਉਹ ਤਾਂ ਪਹਿਲਾਂ ਹੀ ਬੈਠੇ ਹੁੰਦੇ ਬੰਦੇ ਆ ਕੇ।
ਹਾਂਜੀ ਹਾਂਜੀ ਉਹ ਬਿਲਕੁਲ ਜੀ। ਆ ਜਾਓ ਆ ਜਾਓ, ਲਿਆਓ ਕਰਾਂ ਜਾਤ ਵਾਲੀ ਝੋਟੀ ਹੈ ਨਾਲ।
ਜਾਤ ਵਾਲੀ ਝੋਟੀ ਬਹੁਤਾ ਸੰਦੀਪ ਜੀ ਪਾਲ ਪੋਲੇ ਦੇ ਕੋਲ ਝੋਟੀ ਕੋਲ
ਹਾਂਜੀ ਬਾਈ ਜੀ, ਫਿਰ
ਜਿੰਨੀ ਜਾਤ ਵਾ, ਜਿੰਨਾ ਮਤਲਬ ਮੱਥੇ ਤੇ ਫੂਲ ਆ, ਬੜੀ ਲੋਕ ਇਹਨੂੰ ਪਸੰਦ ਕਰਦੇ ਮੈਂ ਨੂੰ। ਇਹਦਾ ਵੀ ਤਿਹੱਤਰ ਹਜ਼ਾਰ ਪੰਜ ਸੌ ਛੋਟ, ਤਿੰਨ ਮਈਆਂ ਦਾ ਤਿਹੱਤਰ ਤਿਹੱਤਰ ਹਜ਼ਾਰ ਵਾ, ਠੀਕ ਵਾ ਨਾ।
ਤਿਹੱਤਰ ਹੀ। ਬਿਲਕੁਲ ਜੀ, ਹਾਂਜੀ।
ਤੇ ਇਹ ਕਰਕੇ ਪਹਿਲਾ ਨੰਬਰ ਤੇ ਦੂਜਾ ਨੰਬਰ ਤੇ ਤੀਜਾ ਨੰਬਰ ਦੱਸ ਕੇ ਲੈ ਲੈਣੀ ਹੈਗੀ ਆ।
ਪਹਿਲੇ ਨੰਬਰ ਵਾਲੀ, ਦੂਜੇ ਨੰਬਰ, ਤੀਜੇ ਨੰਬਰ ਦਸ ਕੇ ਲੈਣੇ ਪਰ। ਬਿਲਕੁਲ ਜੀ।
ਤੇ ਨਹੀਂ ਆ ਤੇ ਸਾਡੇ ਕੋਲ ਮਤਲਬ ਕੋਈ ਇਹਦਾ ਆਪਾਂ ਨੂੰ ਤੇ ਚੀਜ਼ਾਂ ਆਉਂਦੀਆਂ ਨਹੀਂ, ਵੀਡੀਓ ਵਾਡੀਓ ਭੇਜਣੀਆਂ, ਕੋਈ ਫੋਟੋ ਫਾਟੋ ਲਾ ਕੇ ਦੇ ਦਾਂਗੇ ਵੀ ਇਹੋ ਹੀ ਮੰਗਾਈ ਆ।
ਹਾਂ ਹਾਂਜੀ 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 ਹਾਂ ਬਿਲਕੁਲ ਜੀ।
ਘਰ ਗਈ ਨੂੰ ਨਹੀਂ ਕਹਿਣਾ ਆਪਾਂ ਵੀ ਆਹ ਲੈਣੀ ਤੇ ਉਹ ਲੈਣੀ ਸੀ।
ਵਾਹ ਵਾਹ ਜੀ ਵਾਹ ਵਾਹ।
ਇੱਥੋਂ ਇਹਨਾਂ ਦਾ ਥੋੜ੍ਹਾ ਜਿਹਾ ਕਨਫਰਮ ਕਰ ਲੈਣਾ, ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ, ਇੱਕ ਨੰਬਰ ਤੋਂ ਦੋ ਨੰਬਰ ਤੋਂ ਤੇ ਤਿੰਨ ਨੰਬਰ ਤੋਂ, ਇਹਦਾ ਹਿਸਾਬ ਲਾ ਲਿਓ, ਇਸੇ ਹਿਸਾਬ ਤੇ ਘੱਲੂੰਗਾ।
ਆ ਇੱਕ ਨੰਬਰ ਦੋ ਨੰਬਰ ਕਹਿ ਕੇ ਲੈਣੇ ਜੀ, ਤਿੰਨ ਨੰਬਰ ਕਹਿ ਕੇ ਲੈ ਲੈ ਜੀ। ਹਾਂਜੀ, ਹਿਸਾਬ ਲਾ ਲਓ। ਵਾਹ ਜੀ ਵਾਹ।
ਪਹਿਲੀ ਵਾਲੀ ਜਿਹੜੀ ਆ ਉਹ ਇੱਕ ਨੰਬਰ ਦੀ ਪਹਿਲਾ, ਫਿਰ ਦੂਜਾ ਸੂਆ ਜਿਹੜੀ ਆ ਇਹ ਦੋ ਨੰਬਰ, ਫਿਰ ਦੂਜਾ ਸੂਆ ਜਿਹੜੀ ਆ ਤਿੰਨ ਨੰਬਰ।
ਤਿੰਨ
ਇਦਾਂ ਕਰਕੇ ਲੈ ਲਿਓ। ਇਹ ਸੰਦੀਪ ਜੀ ਅੱਖਾਂ ਦਾ ਤੋਲ ਹੀ ਆ, ਕਿਹੜੀਆਂ ਕੰਡੇ ਚੜਾਉਣੀਆਂ, ਇਹ ਆ ਅੱਖਾਂ ਹੀ ਤੋਲ ਦਿੰਦੀਆਂ ਵਾ।
ਹਾਂਜੀ ਹਾਂਜੀ। ਬਸ ਜੀ ਬਸ, ਤੋਲ ਦਿੰਦੀ ਆ।
ਤੇ ਆਪਾਂ ਜਿਹੜੇ ਹਿਸਾਬ ਨਾਲ ਲਈਆਂ ਉਸੇ ਹਿਸਾਬ ਦਾ ਮੁੱਲ ਪਾ ਦਿੰਦੇ, ਜੇ ਕੋਈ ਹਜ਼ਾਰ ਅੱਗਾ ਪਿੱਛਾ ਲੈਣੀ ਤਾਂ ਅੱਗੇ ਪਿੱਛੇ ਪਾ ਲੈਣੀਆਂ ਅਸੀਂ, ਤੇ ਉਹ ਲੋੜ ਹੀ ਨਹੀਂ ਪਈ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਸਾਡੇ ਦਾ ਕੋਈ ਇੰਨਾ ਫਰਕ ਆ, ਦੋ ਜਾਂ ਤਿੰਨ ਸੌ ਦਾ ਫਰਕ ਹੋਊ ਕਿਸੇ ਦਾ ਇੱਕ ਦੂਜੀ ਦੇ ਵਿੱਚ, ਸਾਡੀਆਂ ਨਿਗਾਹਾਂ ਨੇ ਬਰਾਬਰ ਹੀ ਤੋਲਿਆ, ਹਨਾ।
ਹਾਂ ਬਾਜੀ ਬਰਾਬਰ ਤੋਲ ਬਿਲਕੁਲ
ਤੇ ਇਹ ਤੋਂ ਬਾਅਦ ਕੋਈ ਜਿੱਦਾਂ ਮੇਰੇ ਵੀਰ ਨੂੰ ਚੰਗੀ ਲੱਗੇ, ਗੱਲ ਤੇ ਲੱਗਣ ਤੇ ਹੁੰਦੀ ਆ, ਗੱਲ ਲੱਗਣ ਤੇ ਹੁੰਦੀ ਨਾ ਵੀ ਮੈਨੂੰ ਤੇ ਚੰਗਾ ਲੱਗਣਾ ਹੀ, ਆਪਣਾ ਧੀ ਪੁੱਤ ਸਭ ਨੂੰ ਪਿਆਰਾ ਲੱਗਦਾ, ਹਨਾ।
ਲੱਗਣ ਦੇ, ਬਿਲਕੁਲ ਜੀ, ਬਿਲਕੁਲ ਬਿਲਕੁਲ। ਬਸ ਜੀ ਬਸ ਬਸ ਬਸ।
ਉਹ ਮਾਂ ਨੂੰ ਪੁੱਛ ਕੇ ਵੇਖੋ, ਉਹਦੇ ਵਾਸਤੇ ਉਹਦਾ ਧੀ ਪੁੱਤ ਸਭ ਤੋਂ ਸੋਹਣਾ, ਮੇਰੇ ਵਾਸਤੇ ਬਹੁਤ ਸੋਹਣੀਆਂ, ਇਹ ਕਿਸੇ ਨੂੰ ਲੱਗੇ ਤੇ, ਹਨਾ।
ਸਭ ਨੂੰ ਚੰਗਾ ਲੱਗਦਾ। ਹੂੰ ਲੱਗੇ ਜੀ ਬਿਲਕੁਲ।
ਇਹ ਤੇ ਦੂਜੇ ਨੂੰ ਲੱਗੇ ਨਾ ਵੀ ਮੈਨੂੰ ਉਹਨੂੰ ਚੰਗਾ ਲੱਗੇ ਤੇ।
ਪੈਸੇ ਤਾਂ ਬਈ ਆਪਾਂ ਹੁਣ ਆਪਣੀ ਸੋਹਣੀ ਲੱਗਣੀ ਹੈ ਜੀ।
ਹੁਣ ਅਸੀਂ ਪੈਸੇ ਲਾਤੇ ਆ, ਇਹ ਸਾਡੇ ਬੱਚਿਆਂ ਵਾਲਾ ਸਿਸਟਮ ਹੋ ਜਾਂਦਾ ਵਾ, ਹਨਾ।
ਹਾਂ ਬਸ ਜੀ ਬਸ ਬਸ ਬਸ।
ਸਾਡੀਆਂ ਨਿਗਾਹਾਂ ਵੇਖ ਕੇ ਤੇ ਇਹਦੇ ਵਰਗੀ ਕੋਈ ਹੈ ਹੀ ਨਹੀਂ।
ਹੈ ਹੀ ਨਹੀਂ ਜੀ।
ਹੋ ਸਕਦਾ ਲੋਕਾਂ ਦੀਆਂ ਦੋ ਲੱਖ ਜਾਂ ਢਾਈ ਵਾਲੀਆਂ ਬਹੁਤ ਚੰਗੀਆਂ ਵਾ, ਪਰ ਸਾਨੂੰ ਤੇ ਆਪਣੇ ਨਾਲ ਹੀ ਆ ਨਾ, ਸਾਨੂੰ ਇਹੋ ਹੀ ਚੰਗੀਆਂ ਲੱਗਦੀਆਂ।
ਬਿਲ ਦੋ ਲੱਖ ਦੇ ਹੋਣ ਬਾਈ ਜੀ, ਹਾਂ ਬਹੁਤ ਚੰਗੀਆਂ ਆਪਣੇ ਨਾਲ ਹੀ ਇਹੀ ਚੰਗੀਆਂ ਲੱਗਦੀਆਂ, ਬਿਲਕੁਲ ਜੀ।
ਹੁਣ ਕਿਹਦਾ ਧੀ ਪੁੱਤ ਕਾਲਾ ਹੋਵੇ ਉਹਨੂੰ ਆਪਣਾ ਹੀ ਲੱਗਦਾ, ਉਹ ਉਹ ਮਾਂ ਉਹਨੂੰ ਡੀਸੀ ਕਹੂ ਵੀ ਮੇਰਾ ਡੀਸੀ ਆ, ਹਨਾ।
ਆਪਣੇ ਲੱਗਦਾ ਆ ਡੀਸੀ ਕਹੋ, ਸਹੀ ਗੱਲ ਹੈ ਡੀਸੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਡੀਸੀ ਆ,
ਉਹ ਬਹੁਤੇ ਸੋਹਣੇ ਨਾਲ ਉਹਨੂੰ ਨਹੀਂ ਕੋਈ ਮਤਲਬ, ਨਹੀਂ ਮੇਰਾ ਡੀਸੀ ਆ। ਤੇ ਮੇਰੇ ਇਹ ਹਿਸਾਬ ਤੇ ਸਾਡੀਆਂ ਇਹੋ ਹੀ ਡੀਸੀ ਆ, ਵੀ ਸਾਨੂੰ ਇਹਦੇ ਨਾਲ ਹੀ ਆ, ਹਨਾ, ਵੀ ਸਾਨੂੰ ਇਹਨਾਂ ਨਾਲ ਹੀ ਪਿਆਰ, ਇਹੋ ਹੀ ਚੰਗੀਆਂ ਲੱਗਦੀਆਂ ਵਾ।
ਡੀਸੀ ਆ, ਬਿਲਕੁਲ ਜੀ। ਇਹਦੇ ਨਾਲ ਹੀ ਆ, ਬਿਲਕੁਲ।
ਤੇ ਪਰਮਾਤਮਾ ਕਰੇ ਜਿਹਦੇ ਘਰ ਜਾਣ ਉਹਦੇ ਘਰ ਇਹ ਤੋਂ ਵੀ ਚੰਗੀਆਂ ਬਣ ਜਾਣ, ਹਨਾ।
ਹਾਂਜੀ ਚੰਗੀਆਂ ਬਣ, ਬਿਲਕੁਲ ਜੀ।
ਤੇ ਬਾਕੀ ਵੀਰ ਜੀ ਆਨਲਾਈਨ ਜਿਹੜਾ ਵਾ ਨਾ, ਉਹ ਪੁਰਾਣੇ ਬੰਦੇ ਵਾਸਤੇ ਆ, ਨਵੇਂ ਵਾਸਤੇ ਬਿਲਕੁਲ ਨਹੀਂ ਗਾ।
ਹਾਂਜੀ ਹਾਂਜੀ। ਹੂੰ
ਜ਼ਿਆਦੇ ਮੇਰੇ ਵੀਰ ਪੁਰਾਣੇ ਹੀ ਲੈਂਦੇ ਮੇਰੇ ਕੋਲ ਮਾਲ, ਨਵੇਂ ਨੂੰ ਮੈਂ ਵੀ ਥੋੜਾ ਅੱਗਾ ਪਿੱਛਾ ਕਰ ਦਿੰਦਾ।
ਹਾਂਜੀ ਹਾਂਜੀ। ਨਹੀਂ ਠੀਕ ਹੈ ਜੀ।
ਕਾਰਨ ਕੀ ਆ, ਨਵੇਂ ਤੋਂ ਡਰ ਆਉਂਦਾ। ਸੰਦੀਪ ਜੀ ਪਿਛਲੇ ਸਾਲ ਵਿੱਚ ਸਿਰਫ ਨੌ ਸੌ ਪਲੱਸ ਮੱਝਾਂ ਵੇਚੀਆਂ ਤੇ ਤਿੰਨ ਮਾੜੀਆਂ ਸੀ, ਠੀਕ ਆ ਨਾ।
ਤਿੰਨ ਮਾੜੀਆਂ, ਬਿਲਕੁਲ। ਹਾਂਜੀ ਹਾਂਜੀ।
ਤੇ ਉਹ ਵੀ ਮਹਿਸੂਸ ਹੁੰਦਾ ਵਾ ਵੀ ਆਹ ਸਾਲ ਜਿਹੜਾ ਨਾ ਉਹ ਤਿੰਨ ਨਾ ਕਿਤੇ ਨਿਕਲ ਆਉਣ, ਤੇ ਹੁਣ ਤੇ ਮੇਰੇ ਘਰੇ ਹੀ ਹੋਣ, ਇੱਥੇ ਮੈਂ ਹੀ ਵਾਧਾ ਘਾਟਾ ਕਰਾਂ ਉਹਨਾਂ ਦਾ, ਕਿਸੇ ਦੇ ਘਰ ਜਾ ਕੇ ਉਹਦਾ ਮਨ ਨਾ ਦੁਖੀ ਹੋਵੇ, ਹੈ ਕਿ ਨਹੀਂ।
ਨਿਕਲ ਕਰੀ ਕਰੀ, ਸਹੀ ਗੱਲ ਹੈ ਜੀ। ਬਿਲਕੁਲ ਜੀ, ਬਿਲ- ਬਿਲਕੁਲ। ਬਸ ਜੀ ਬਸ।
ਜੇ ਕਿਸੇ ਦਾ ਘਰ ਜਾ ਕੇ ਮਨ ਦੁਖੀ ਹੁੰਦਾ ਵਾ ਨਾ, ਤੇ ਫਿਰ ਸਾਡਾ ਵੀ ਮਨ ਦੁਖੀ ਹੁੰਦਾ।
ਹੁੰਦਾ ਬਾਈ ਜੀ।
ਅਸੀਂ ਉਹ ਤਿੰਨ ਤੋਂ ਦੋ ਲਿਆਉਣਾ ਚਾਹੁੰਦੇ ਹਾਂ ਇਸ ਸਾਲ ਦੇ ਵਿੱਚ, ਵੀ ਦੋ ਹੀ ਮਾੜੀਆਂ ਨਿਕਲਣ ਕਿਸੇ ਦੇ ਘਰ, ਤਿੰਨ ਨਾ ਐਰਕਾਂ ਕਿਤੇ ਹੋ ਜਾਣ।
ਦੋ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਸਖਤੀ ਨਾਲ ਕਹੀਦਾ ਵੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਜਿਹੜਾ ਪੁਰਾਣਾ ਮਾਲ ਲੈਂਦਾ, ਸਭ ਨੂੰ ਪਤਾ ਵੀ ਜਦੋਂ ਮੈਨੂੰ ਪੁਰਾਣਾ ਫੋਨ ਕਰਦਾ ਮੈਂ ਨਾ ਲੈ ਲਾ, ਕਦੀ ਨਹੀਂ ਉਹਨੂੰ ਕਹਿਆ ਵੀ ਨਾ ਲੈ ਲਾ।
ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਜੇ ਨਵਾਂ ਕਰਦਾ ਉਹ ਕੋਈ ਡਰ ਆਉਂਦਾ, ਮਾੜਾ ਜਾਂ ਮਾੜਾ ਚੰਗਾ ਹੋ ਗਿਆ ਤਾਂ ਉਹਨੇ ਕਹਿ ਦੇਣਾ ਵੀ ਸ਼ਾਇਦ ਮੇਰੇ ਨਾਲ ਠੱਗੀ ਵੱਜ ਗਈ, ਹਨਾ।
ਨਾ ਨਾ, ਉਹ ਸ਼ਾਇਦ ਗਲਤ ਹੈਗੀ, ਬਿਲਕੁਲ ਜੀ, ਹੁੰਦਾ ਹੀ ਹੈ ਜੀ।
ਕਿਉਂਕਿ ਡੰਗਰ ਆ, ਕੋਈ ਮਾਸਾ ਡਾਊਨ ਹੋ ਗਿਆ, ਜਿਹੜੀ ਦਸ ਕਿਲੋ ਵਾਲੀ ਮੈਂ ਛੇ ਤੇ ਆ ਜਾਣੀ ਆ।
ਹਾਂ ਬਸ ਜੀ ਬਸ।
ਜਦੋਂ ਉਹਦੇ ਡਾਕਟਰ ਨੂੰ ਨਾ ਨਾ ਦਿਖਾਈ, ਤੇ ਅੱਜ ਕੱਲ੍ਹ ਮੌਸਮ ਠੰਡੇ ਵਿੱਚ ਡਾਊਨ ਤੇ ਝੱਟ ਡੰਗਰ ਹੋ ਜਾਂਦਾ।
ਹਾਂਜੀ ਹਾਂਜੀ। ਬਸ ਜੀ ਬਸ ਬਸ।
ਤੇ ਜਿਹੜਾ ਪੁਰਾਣਾ ਬੰਦਾ ਉਹਨੂੰ ਪਤਾ ਕੋਈ ਗੱਲ ਨਹੀਂ, ਡਾਕਟਰ ਨੂੰ ਚੈੱਕ ਕਰਾਊਗਾ, ਦੋ ਟੀਕੇ ਲਾਊਗਾ ਤੇ ਮੈਂ ਠੀਕ ਹੋ ਜਾਣੀ ਆ।
ਮੈਂ ਠੀਕ, ਬਿਲਕੁਲ ਜੀ,
ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਪੁਰਾਣੇ ਬੰਦੇ ਕੋਲ ਮਾਲ ਜਾਵੇ, ਉਹਨਾਂ ਸਾਡਾ ਪਿਆਰ ਬਣਿਆ ਤੇ ਬਣਿਆ ਹੀ ਰਵੇ। ਬੜਾ ਹੀ ਪਿਆਰ ਕਮਾਇਆ ਜਿਹੜਾ ਸਾਡੇ ਪੁਰਾਣੇ ਬੰਦੇ ਨੇ, ਬਹੁਤ ਪਿਆਰ ਕਮਾਇਆ ਵਾ, ਤੇ ਪਰਮਾਤਮਾ ਕਰੇ ਇਹ ਬਣਿਆ ਰਵੇ, ਠੀਕ ਆ।
ਬਿਲਕੁਲ ਜੀ। ਬਸ ਜੀ ਬਸ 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 ਜੀ।
ਮਾਲ ਸੰਦੀਪ ਸਾਰੇ ਵੀਰ ਸੋਹਣਾ ਵੇਚਦੇ ਆ, ਕਿਉਂਕਿ ਜਦੋਂ ਅਸੀਂ ਜੇਬ ਚੋਂ ਪੈਸੇ ਲੈਂਦੇ ਮਾੜਾ ਕੋਈ ਵੀ ਨਹੀਂ ਲੈਂਦਾ, ਕੋਈ ਮਾੜਾ ਨਹੀਂ ਲੈਂਦਾ।
ਹਾਂਜੀ ਹਾਂਜੀ ਹਾਂਜੀ। ਮਾੜਾ ਕੋਈ ਨਹੀਂ ਵੇਚਦਾ ਭਾਜੀ। ਨਾ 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 ਨਾ।
ਤੇ ਬਾਕੀ ਅਸੀਂ ਸਾਰੇ ਜਿਹੜੇ ਮਾਲ ਆ ਨਾ, ਉਹ ਸਾਡਾ ਇੰਡੀਆ ਦੇ ਵਿੱਚੋਂ ਹੀ ਆਉਂਦਾ, ਭਾਰਤ ਚੋਂ ਹੀ ਆਉਂਦਾ।
ਇੰਡੀਆ ਬਾਹਰ
ਕਿਸੇ ਨੇ ਇੱਥੋਂ ਪੰਜਾਬ ਚੋਂ ਲੈ ਲਿਆ, ਕਿਸੇ ਨੇ ਹਰਿਆਣੇ ਤੋਂ, ਕਿਸੇ ਨੇ ਰਾਜਸਥਾਨ ਚੋਂ ਲੈ ਲਿਆ।
ਆਏ ਕਿਹੜਾ ਬੰਗਲਾਦੇਸ਼ ਤੋਂ ਆਉਂਦਾ ਵੇਖ ਲਓ।
ਇਹ ਇੱਕ ਨਾ ਪਾਕਿਸਤਾਨ ਚੋਂ ਸਾਡਾ ਕਿਸੇ ਦਾ ਆਉਂਦਾ ਤੇ ਨਾ ਬੰਗਲਾਦੇਸ਼ ਤੋਂ ਆਉਂਦਾ, ਤੇ ਨਾ ਹੀ ਜਿਹੜੀ ਮਹੀਂ ਵੇਚਦਾ ਨਾ ਘਰ ਵਾਲਾ ਕੋਈ ਆਖੇ ਵੀ ਮੈਂ ਸਸਤੀ ਲੈ ਆਉਣਾ, ਬਿਲਕੁਲ ਨਹੀਂ।
ਹਾਂ ਹਾਂਜੀ ਹਾਂ
ਉਹ ਦਸ ਗਾਹਕ ਲੈ ਕੇ, ਪਹਿਲੀ ਗੱਲ ਤੇ ਤੁਸੀਂ ਇੰਨਾ ਜਾਗਰੂਕ ਕਰ ਦਿੱਤਾ ਲੋਕਾਂ ਨੂੰ, ਉਹ ਸਾਨੂੰ ਸਾਰਿਆਂ ਨੂੰ ਵੀਡੀਓ ਪਾਉਂਦੇ ਮੇਰੀ ਮਹੀਂ ਕਿੰਨੇ ਪੈਸੇ ਲੈਣਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮੈਨੂੰ ਕੱਲ ਵੀਡੀਓ ਆਈ ਤੇ ਆਪਣੇ ਬੰਦਿਆਂ ਨੂੰ ਮੈਂ ਪੁੱਛਿਆ, ਉਹਨੇ ਮੇਰੇ ਕੋਲ ਵੀ ਆਈ, ਮੇਰੇ ਕੋਲ ਵੀ, ਮੇਰੇ ਕੋਲ ਵੀ ਆਈ, ਸਾਰਿਆਂ ਕੋਲ ਮੁੱਲ ਲਵਾਇਆ।
ਹਾਂਜੀ ਹਾਂ,
ਤੇ ਜਦੋਂ ਸਾਰਿਆਂ ਕੋਲ ਮੁੱਲ ਲਵਾਇਆ, ਲੈਣੀ ਦੀ ਜਿੰਨੇ ਹਜ਼ਾਰ ਵੱਧ ਲਾ ਕੇ ਹਨਾ, ਤੇ ਫਿਰ ਸਸਤੀ ਕਿੱਦਾਂ ਹੋ ਗਈ?
ਲੈ ਬਿਲਕੁਲ, ਇਹ ਸਸਤੀ ਕਿੱਦਾਂ ਹੈ, ਬਿਲਕੁਲ ਜੀ।
ਜਿਹੜਾ ਘਰ ਵਾਲਾ ਵੇਚਦਾ ਨਾ, ਜਦੋਂ ਦਸਵਾਂ ਮਹੀਨਾ ਚਾਲੂ ਹੋ ਜਾਂਦਾ ਨਾ, ਉਦੋਂ ਤੋਂ ਗਾਹਕ ਸੱਦਣੇ ਚਾਲੂ ਕਰ ਦਿੰਦਾ, ਤੇ ਉਦੋਂ ਤੋਂ ਜਿੰਨ ਜਿਹਨੂੰ ਨਾ ਦੋ ਦਿਨ ਮਿਲੀ ਉਹਨੇ ਹਜ਼ਾਰ ਵੱਧ ਦੇ ਕੇ ਲੈ ਲੈਣੀ ਹੈਗੀ ਆ।
ਹੂੰ, ਕਰ ਦਿੰਦਾ ਜੀ। ਲੈ ਲੈ ਬਿਲਕੁਲ
ਕਿਸੇ ਨੂੰ ਮੁਫਤ ਨਹੀਂ ਮਿਲਦਾ। ਹਾਂ, ਮੁਨਾਫਾ ਵਾ, ਕਿਸੇ ਨੇ ਹਜ਼ਾਰ ਵੱਧ ਲੈ ਲਿਆ, ਕਿਸੇ ਨੇ ਹਜ਼ਾਰ ਘੱਟ ਲੈ ਲਿਆ।
ਬਿਲਕੁਲ
ਕੋਈ ਦਸ ਪੰਜ ਵਾਲੀ ਗੇਮ ਕਿਸੇ ਵੀ ਵਪਾਰੀ ਦੀ ਨਹੀਂ ਰਹਿ ਗਈ, ਠੀਕ ਵਾ ਨਾ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਹਰ ਬੰਦਾ ਪੈਸੇ ਲੈ ਕੇ ਤੇ ਇਹ ਨਿਗਾਹ ਨਾਲ ਲੈ ਕੇ ਅੱਖਾਂ ਦੇ ਤੋਲ ਨਾਲ ਲਿਆਉਂਦਾ ਵਾ। ਫਰਕ ਕਿੰਨਾ ਹੁੰਦਾ, ਕੋਈ ਹਜ਼ਾਰ ਉੱਤੇ ਥੱਲੇ ਦਾ, ਹੋਰ ਕੋਈ ਨਹੀਂਗਾ।
ਬਸ ਜੀ ਬਸ।
ਤੇ ਮੁਨਾਫਾ ਵੀ ਕੋਈ ਪੰਜ ਦਸ ਹਜ਼ਾਰ ਨਹੀਂ ਕੋਈ ਰੱਖ ਸਕਦਾ ਅੱਜ ਦੇ ਸਮੇਂ 'ਚ, ਕਿਉਂਕਿ ਸੋਸ਼ਲ ਮੀਡੀਆ ਕੋਈ ਸਾਰੇ ਸੋਚ ਸਮਝ ਕੇ ਦਿੰਦੇ ਆ, ਕੋਈ ਹਜ਼ਾਰ ਦੋ ਹਜ਼ਾਰ ਦਾ ਅੱਗਾ ਪਿੱਛਾ ਹੀ ਹੁੰਦਾ, ਬਹੁਤਾ ਨਹੀਂ ਹੁੰਦਾ।
ਹਾਂਜੀ, ਸੋਸ਼ਲ ਮੀਡੀਆ।
ਜਿੱਥੋਂ ਮਰਜ਼ੀ ਲਓ, ਆਪਣੀ ਤਸੱਲੀ ਕਰਕੇ ਲਓ, ਕਿਸੇ ਨੂੰ ਮਾੜਾ ਕਿਉਂ ਕਹਿਣਾ?
ਹਾਂਜੀ, ਸਹੀ ਗੱਲ ਹੈ ਜੀ।
ਆਪਣੀ ਤਸੱਲੀ ਕਰੋ, ਘਰ ਜਾਓ। ਮੈਂ ਪਹਿਲਾਂ ਵੀ ਦੱਸ ਦਿੰਦਾ, ਜਦੋਂ ਰਜਾਈ ਚ ਲੈਣੀ ਉਦੋਂ ਕਈ ਵਾਰ ਠੱਗੀ ਹੋ ਜਾਂਦੀ ਆ, ਉਦੋਂ ਹੋ ਜਾਂਦੀ ਆ, ਰਜਾਈਆਂ ਦੀ ਠੱਗੀ ਹੁੰਦੀ ਆ।
ਆ ਹੋ ਜਾਂਦੀ ਬਾਈ, ਹੋ ਜਾਂਦੀ, ਹੋ ਜਾਂਦੀ। ਰਜਾਈ ਠੱਗੀ।
ਤੇ ਆਪਣੀ ਤਸੱਲੀ ਕਰ ਲਓ, ਰਜਾਈ ਛੱਡੋ, ਆਪਣੀ ਤਸੱਲੀ ਕਰ ਲਓ।
ਹਾਂ ਹਾਂ, ਹੁਣ ਰਜਾਈ ਛੱਡ ਗਿਆ, ਹੁਣ ਤਾਂ ਰਜਾਈ ਹਟ ਗਿਆ ਨਾ ਜੀ।
ਹੁਣ ਤਾਂ ਰਜਾਈ ਉਵੇਂ ਹੀ ਗਈ ਆ, ਹੁਣ ਤਾਂ ਤੁਹਾਡੇ ਨਾਲ ਠੱਗੀ ਵਾਲਾ ਮਸਲਾ ਹੀ ਕੋਈ ਨਹੀਂ ਬਣਦਾ।
ਆ
ਹੁਣ ਤਾਂ ਬਸ ਰਜਾਈ ਛੱਡੋ, ਗੱਡੀ ਮੋਟਰਸਾਈਕਲ ਫੜੋ, ਅਗਲੇ ਘਰ ਤਸੱਲੀ ਕਰਕੇ, ਜੇ ਗੱਭਣਾ ਤਾਂ ਟਿੱਪ ਲਾ, ਸੂਈ ਆ ਤੇ ਦੋ ਟਾਈਮ ਚੋਲਾ, ਤਿੰਨ ਚਾਰ ਪੰਜ ਟਾਈਮ ਦੀ ਕੋਈ ਲੋੜ ਨਹੀਂ ਹੁੰਦੀ।
ਸਿੱਧਾ ਹੀ। ਹਾਂ ਬਿਲਕੁਲ ਜੀ। ਬਸ ਜੀ ਬਸ।
ਮੈਂ ਸਵੇਰੇ ਖਾਲੀ ਕਰ, ਸ਼ਾਮਾਂ ਨੂੰ ਸਵੇਰੇ ਛੇ ਵਜੇ, ਸ਼ਾਮਾਂ ਨੂੰ ਛੇ ਵਜੇ ਖਾਲੀ ਕਰ, ਜੇ ਉਹਦੀ ਕਰਤੂਤ ਨੇ ਕਰ ਦੇਣੀ ਆ।
ਨਾ ਨਾ ਨਾ, ਕਰ ਦੇਣੀ ਆ ਆਪਾਂ ਤਾਂ ਇੱਕ ਟਾਈਮ ਪਤਾ ਲੱਗ ਜਾਣਾ
ਪਹਿਲੀ ਗੱਲ ਤੇ ਮਹੀਂ ਦੇ ਥਣ ਨੂੰ ਹੱਥ ਲਾਉਂਦੇ ਆ, ਪਤਾ ਲੱਗ ਜਾਂਦਾ ਕਿੰਨੇ ਕੁ ਯੋਗ ਵਾ।
ਕਿੰਨੇ ਕੁ ਜ਼ੋਰ ਵਾਲੀ ਬਾਤ।
ਪਰ ਫੇਰ ਵੀ ਜੇ ਤਸੱਲੀ ਕਰਨੀ ਹੈ ਤਾਂ ਸਵੇਰੇ ਇੱਕ ਵਾਰ ਛੇ ਵਜੇ ਚੋਲੋ, ਸ਼ਾਮਾਂ ਨੂੰ ਛੇ ਵਜੇ ਫੇਰ ਚੋਲੋ, ਉਹਨੇ ਜੋ ਹੈਗਾ ਦੱਸ ਦੇਣਾ ਮੇਰੇ ਕੋਲ ਇਹੋ ਹੀ ਪਿਆ, ਠੀਕ ਵਾ ਨਾ?
ਹਾਂ ਬਸ ਜੀ ਬਸ, ਬਸ ਜੀ ਬਸ ਬਸ।
ਤੇ ਉਹੋ ਹੀ ਬਾਕੀ ਇਹ ਮਹੀਆਂ ਸੰਦੀਪ ਜੀ ਇਦਾਂ ਨਾ, ਇਹ ਜਿਨ੍ਹਾਂ ਨੇ ਖੜਨੇ ਉਹਨਾਂ ਦੇ ਘਰ ਪਹਿਲਾਂ ਵੀ ਹੈਗੀਆਂ, ਤੇ ਉਦੋਂ ਵੀਡੀਓ ਵੇਖਿਆ ਕਰੋ ਵੀ ਮੇਰੀ ਕਿੰਨਾ ਦੁੱਧ ਦਿੰਦੀ ਹੋਊ ਇਹਦੇ ਨਾਲ ਦੀ, ਹਨਾ?
ਹੈਗੀਆਂ। ਸਹੀ ਗੱਲ ਹੈ ਜੀ, ਬਿਲਕੁਲ।
ਪਹਿਲਾਂ ਇਹ ਇਹਦੇ ਨਾਲ ਇੱਕ ਅੱਧੀ ਤੇ ਤੁਹਾਡੇ ਘਰ ਬੱਧੀ ਹੋਊ, ਜੇ ਤੁਹਾਡੇ ਨਾਲ ਹੋਊ ਤੁਹਾਡੇ ਗਵਾਂਢੀਆਂ ਦੇ ਹੋਊ, ਗਵਾਂਢੀਆਂ ਨਾਲ ਹੋਊ ਕਿ ਮਾਸੀ ਦੇ ਹੋਊ ਜਾਂ ਮਾਸੜ ਦੇ ਹੋਊ ਜਾਂ ਮਾਮੇ ਦੇ ਹੋਊ, ਉਹਦੇ ਨਾਲ ਦੀਆਂ ਤੁਹਾਡੇ ਘਰ ਹੁੰਦੀਆਂ ਹੀ ਆ, ਲਗਭਗ ਮਿਲਦੀਆਂ ਜੁਲਦੀਆਂ।
ਹਾਂ ਬਿਲਕੁਲ, ਹੁੰਦੀਆਂ ਹੁੰਦੀਆਂ ਜੀ, ਮਿਲਦੇ ਜੁਲਦੇ।
ਤੇ ਵੇਖੋ ਵੀ ਸਾਡੀ ਮਾਸੀ ਵਾਲੀ ਕਿੰਨੀ ਦਿੰਦੀ ਆ ਜਾਂ ਮਾਮੀ ਵਾਲੀ ਕਿੰਨਾ ਦੁੱਧ ਦੇਣ ਡਈ ਆ, ਓਨਾ ਹੀ ਇਹਨਾਂ ਦੇਣਾ, ਹਨਾ?
ਹਾਂ ਬਿਲਕੁਲ ਜੀ ਬਿਲਕੁਲ, ਸਹੀ ਸਹੀ ਗੱਲ ਹੈ।
ਸਾਡੀ ਗੱਲ ਤੇ ਨਾ ਰਿਹਾ ਕਰੋ ਪੰਦਰਾਂ ਅਠਾਰਾਂ ਵਾਲੀ ਤੇ, ਇਹ ਵੇਖਿਆ ਕਰੋ ਵੀ ਸਾਡੇ ਘਰ ਕਿੰਨਾ ਦਿੰਦੀਆਂ ਤੇ ਓਨਾ ਹੀ ਇਹਨਾਂ ਦੇਣਾ।
ਹਾਂ, ਕਿੰਨਾ ਦੇਣਾ ਬਿਲਕੁਲ, ਇੰਨਾ ਦੇਣਾ ਬਿਲਕੁਲ।
ਉਹ ਤੋਂ ਕਿਲੋ ਘੱਟ ਆਸ ਰੱਖਿਆ ਕਰੋ ਵੀ ਜਿੰਨਾ ਸਾਡੀ ਨਹੀਂ ਤੇ ਕਿਲੋ ਘੱਟ ਵੀ ਦੇ ਸਕਦੀ ਆ।
ਹਾਂਜੀ, ਬਸ ਜੀ ਬਸ ਬਸ।
ਜੇ ਸਾਡੀ ਦਸ ਦਿੰਦੀ ਆ ਨਾ, ਇਹਨਾਂ ਦੀ ਸੋਲਾਂ ਦੀ ਆਸ ਨਾ ਕਰਿਆ ਕਰੋ, ਇਹਨਾਂ ਦੇ ਨੌ ਤੇ ਰੱਖੋ।
ਹਾਂਜੀ, ਨੌ ਰੱਖੋ।
ਠੀਕ ਆ ਨਾ? ਜੇ ਤੁਹਾਡੀ ਦੋ ਲੱਖ ਵਾਲੀ ਵੀਹ ਦਿੰਦੀ ਆ ਤੇ ਪੰਦਰਾਂ ਤੇ ਆਸ ਰੱਖੋ, ਕਿਉਂਕਿ ਤੁਸੀਂ ਆਪਣੇ ਘਰ ਵੇਖੋ ਸਾਡੇ ਮਾਲ ਕਿੱਦਾਂ ਦਾ ਵਾ, ਉਸੇ ਹਿਸਾਬ ਦਾ ਇਹ ਮਾਲ ਵਾ।
ਪੰਦਰਾਂ ਰੱਖੋ, ਬਿਲਕੁਲ ਜੀ, ਬਿਲਕੁਲ ਭਾਜੀ,
ਤੇ ਇਸ ਕਰਕੇ ਤੁਸੀਂ ਸਿਆਣੇ ਬਣ ਕੇ, ਸੂਝਵਾਨ ਬਣ ਕੇ ਫੇਰ ਡੰਗਰ ਲਿਆ ਕਰੋ। ਕਿਉਂ ਸਾਡੇ ਆ ਡੰਗਰਾਂ ਦੇ ਹੁਣ ਸਾਨੂੰ ਤਾਂ ਢਿੱਡ ਲੱਗਾ ਸੀ, ਕਿਲੋ ਵੱਧ ਵੀ ਕਹਿ ਸਕਦੇ ਆ, ਹੋਰ ਇੱਕ ਕਿਲੋ ਹੀ ਵੱਧ ਦੱਸੂ, ਉਹ ਦਸ ਕਿਲੋ ਤੋਂ ਵੱਧ ਦੱਸ ਨਹੀਂ ਸਕਦਾ।
ਕਹਿ ਸਕਦੇ ਬਿਲਕੁਲ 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 ਜੀ।
ਤੇ ਦੇਖਦੀਆਂ ਵੀ ਸਭ ਨੂੰ ਇਹ ਕਿੰਨੇ ਕਿੰਨੇ ਕਿਲੋ ਵਾਲੀਆਂ ਹੈਗੀਆਂ।
ਨਾ ਐਂ ਹੀ ਆ ਭਾਜੀ, ਐਂ ਹੀ ਆ।
ਤੇ ਇਹੋ ਹੀ ਕੁਛ ਨਾ ਦੇਣਾ। ਤੇ ਬੇਨਤੀ ਆ, ਅਸੀਂ ਜੋ ਸੱਚਾਈ ਆ ਤੁਹਾਨੂੰ ਦੱਸਦੇ ਆ, ਤੇ ਜੇ ਫੇਰ ਵੀ ਇਨਸਾਨ ਆ ਕਿਤੇ ਗਲਤੀ ਹੁੰਦੀ ਤੁਸੀਂ ਆਪ ਪਰਖ ਲਿਆ ਕਰੋ, ਆਪ ਵੀ ਪਰਖਿਆ ਕਰੋ। ਬਸ ਇੰਨੀਆਂ ਕੁ ਬੇਨਤੀਆਂ ਵਾ। ਤੇ ਬਾਕੀ ਤੁਹਾਡੇ ਨਾਂ ਵੀਰ ਦਾ ਸਰਵਣ ਸਿੰਘ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ। ਜ਼ਿਲ੍ਹਾ ਗੁਰਦਾਸਪੁਰ ਇੱਥੋਂ ਪਚਵੰਜਾ ਕਿਲੋਮੀਟਰ ਦੂਰ ਵਾ, ਤੇ ਤਹਿਸੀਲ ਸਾਨੂੰ ਬਟਾਲਾ ਲੱਗਦੀ, ਤੇ ਬਟਾਲਾ ਵੀ, ਬਟਾਲਾ ਤਹਿਸੀਲ ਵੀ ਜਿਹੜਾ ਉਹ ਵੀ ਬੱਤੀ ਕਿਲੋਮੀਟਰ ਦੂਰ ਆ।
ਬੱਤੀ ਬਾਈ ਲਾਸਟ ਵੱਡੇ ਆ।
ਇਹ ਲਾਸਟ ਪਿੰਡ ਗੁਰਦਾਸਪੁਰ ਦਾ ਪੱਡੇ ਆ। ਲਾਗੇ ਦਕੂਆ ਵਾ, ਕਸਬਾ ਘੁਮਾਣ ਵੀ ਪੈਂਦਾ ਹੈਗਾ ਵਾ, ਜਿਹੜੇ ਲਾਗੇ ਪਿੰਡ ਵਾ, ਦੜੀ ਵਾਲੀ ਪਿੰਡ ਵੀ ਪੈਂਦਾ ਹੈਗਾ। ਇਹ ਨਾਲ ਨਾਲ ਪਿੰਡ ਪੈਂਦੇ ਆ। ਤੇ ਜੇ ਦੂਰ ਜਾਣਾ ਵਾ ਤੇ ਨਾਲ ਇਧਰੋਂ ਬਿਆਸ ਪੈ ਜਾਊਗਾ, ਇਧਰੋਂ ਮਹਿਤਾ ਪੈ ਜਾਊ, ਇਧਰੋਂ ਸ੍ਰੀ ਹਰਗੋਬਿੰਦਪੁਰ ਪੈ ਜਾਊ।
ਹੂੰ
ਚੰਗੀ ਤਰ੍ਹਾਂ ਐਡਰੈਸ ਨੋਟ ਪਹਿਲਾਂ ਕਰਿਆ ਕਰੋ। ਐਵੇਂ ਡੇਰੇ ਵਾਲੇ ਪੱਡੇ ਚੱਲ ਜਾਂਦੇ, ਉਹ ਇੱਥੋਂ ਪੰਜਾਹ ਕਿਲੋਮੀਟਰ ਆ, ਪੰਜਾਹ ਕਿਲੋਮੀਟਰ ਵਾ।
ਨਹੀਂ ਨਹੀਂ, ਉਹਦਾ ਬਹੁਤ ਵਾੜ ਹੈ ਜੀ। ਹਾਂਜੀ ਹਾਂਜੀ,
ਉੱਥੇ ਉਹ ਆਲੇ ਦੁਆਲੇ ਫਿਰਦੀ ਤੇ ਪੁੱਛਦੇ ਰਹਿੰਦੇ ਮੇਰੇ ਵੀਰ ਸਰਵਣ ਦਾ ਘਰ ਕਿੱਥੇ ਆ।
ਬਸ ਜੀ,
ਹੁਣ ਪਚਵੰਜਾ ਕਿਲੋਮੀਟਰ ਪੰਜਾਹ ਦੇ ਕਿੱਥੋਂ ਪਤਾ ਲੱਗਣਾ?
ਸਿੱਧਾ ਲੱਗੇ ਮੰਨ ਕੇ ਚੱਲ ਮਹਿਤੇ ਆਓ ਤੇ ਸਿੱਧਾ ਮਹਿਤੇ ਇੱਧਰ ਨੂੰ ਆਓ, ਜਾਂ ਬਾਬੇ ਬਕਾਲੇ ਆਓ।
ਮੈਂ ਤੇ ਆਓ ਜਿੰਨੇ ਵੀ ਅਜਨਾਲੇ ਤੋਂ ਆਉਣਾ, ਡੇਰੇ ਬਾਬੇ ਨਾਨਕ ਤੋਂ ਆਉਣਾ, ਕਲਾਨੌਰ ਤੋਂ ਆਉਣਾ, ਸਿੱਧਾ ਮਹਿਤੇ ਆਓ।
ਹਾਂਜੀ, ਉਹ ਮਹਿਤੇ ਮਹਿਤੇ ਆਓ।
ਅੰਮ੍ਰਿਤਸਰ ਆਉਣਾ ਮਹਿਤੇ ਆਓ, ਤੇ ਮਹਿਤੇ ਸੋਲਾਂ ਕਿਲੋਮੀਟਰ ਅੱਗੇ ਹੋਰ।
ਤੇ ਜਿਹੜੇ ਜਲੰਧਰ ਆ ਜਾਂ ਕਪੂਰਥਲਾ ਇੱਧਰੋਂ ਆਉਣਾ, ਉਹ ਸਿੱਧਾ ਇੱਥੇ ਬਿਆਸ।
ਜਿਹਨਾਂ ਜਲੰਧਰ, ਕਪੂਰਥਲਾ, ਕਿਤੇ ਵੀ ਸੰਗਰੂਰ ਸਾਈਡ ਤੋਂ ਜਿੱਧਰੋਂ ਮਰਜ਼ੀ ਆਉਣਾ, ਉਹ ਪਹਿਲਾਂ ਬਿਆਸ ਆ ਜਾਓ।
ਹਾਂਜੀ ਹਾਂ, ਬਿਆਸ।
ਜਲੰਧਰੋਂ ਬਿਆਸ ਆ ਕੇ ਤੇ ਉੱਥੋਂ ਵੀਹ ਕਿਲੋਮੀਟਰ।
ਬਸ ਜੀ ਬਸ,
ਇਸ ਤਰੀਕੇ ਨਾਲ ਆਇਆ ਕਰੋ। ਜੇ ਫੇਰ ਵੀ ਸਮਝ ਨਾ ਲੱਗੇ ਤੇ ਮੇਰਾ ਵੀਰ ਮੈਂ ਫੋਨ ਕਰਕੇ ਤੁਹਾਨੂੰ ਦੱਸੂਗਾ, ਚੱਕੂਗਾ।
ਚੱਕ ਬਿਲਕੁਲ।
ਮੈਨੂੰ ਜਿੰਨੇ ਮਰਜ਼ੀ ਮੇਰੀ ਵੇਟਿੰਗ 'ਚ ਫੋਨ ਹੋਣ, ਮੈਂ ਕਦੀ ਫੋਨ ਚੁੱਕਣੋਂ ਨਹੀਂ ਰਿਹਾ। ਜਿਹਦੀਆਂ ਚਾਰ ਕਾਲਾਂ ਚੜ੍ਹ ਗਈਆਂ ਨਾ ਵਿੱਚ, ਮੈਂ ਬੈਕ ਕਾਲ ਵੀ ਕਰੂੰ, ਭਾਵੇਂ ਮਾਲ ਮੇਰਾ ਸਾਰਾ ਹੀ ਵਿਕਿਆ ਹੋਵੇ, ਮੈਂ ਉਹਨੂੰ ਬੈਕ ਕਾਲ ਵੀ ਕਰੂੰਗਾ ਤੇ ਮੈਂ ਕਰਦਾ ਵੀ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਕਰਨੀ ਪੈਣੀ ਜੀ।
ਲਗਭਗ ਮੈਂ ਜਦੋਂ ਅਠਤਾਲੀ ਫੋਨ ਮੇਰੇ ਪਹਿਲੇ ਦਸਾਂ ਮਿੰਟਾਂ 'ਚ ਮਾਲ ਵਿਕ ਗਿਆ ਸੀ, ਤੇ ਮੈਂ ਅਠਤਾਲੀ ਘੰਟੇ ਫੋਨ ਉੱਦਾਂ ਹੀ ਸੁਣੀ ਗਿਆ ਵੀ ਨਾ ਇਹ ਮੇਰੇ ਆਪਣੇ ਨੇ, ਇਹ ਮੇਰੀ ਆਸ ਤੇ ਫੋਨ ਧਰਨ ਡਏ ਹੈਗੇ ਆ।
ਹਾਂਜੀ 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 ਹਾਂਜੀ, ਗਾਹਕ ਆ ਭਾਜੀ। ਬਿਲਕੁਲ
ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਆ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ, ਪਰਮਾਤਮਾ ਚੰਗੀ ਬੁੱਧੀ ਬਖਸ਼, ਸਿਆਣੇ ਬਣ ਕੇ ਕੰਮ ਕਰਨ ਦਾ ਬਲ ਬਖਸ਼, ਵੀ ਅਸੀਂ ਹੋਰ ਸਿਆਣੇ ਬਣੀਏ, ਸਾਡੇ ਨਾਲ ਅੰਗ ਸੰਗ ਸਹਾਈ ਹੋ ਕੇ ਚੱਲ, ਕਿਉਂਕਿ ਮਾਲ ਲੈਣ ਜਾਣਾ ਕਈ ਵਾਰ ਉਨੀ ਕੀ ਸਾਡੇ ਤੋਂ ਵੀ ਹੋ ਸਕਦੀ ਹੈਗੀ ਆ।
ਬਿਲਕੁਲ ਜੀ। ਉਹ ਹੋ ਹੋ ਜਾਂਦੇ ਭਾਜੀ, ਹੋ ਜਾਂਦੇ ਹੋ ਜਾਂਦੇ।
ਤੇ ਜੇ ਧੰਨ ਗੁਰੂ ਰਾਮਦਾਸ ਨਾਲ ਵਾ ਤੇ ਹੋਣ ਨਹੀਂ ਦਿੰਦਾ, ਹਨਾ।
ਨਹੀਂ ਹੋਣ ਦਿੰਦੇ ਜੀ, ਬਿਲਕੁਲ।
ਇਹੀ ਅਰਦਾਸ ਬੇਨਤੀ ਸਵੇਰੇ ਕਰਕੇ ਚੱਲੀ ਦੇ ਹੈਗੀ ਆ। ਤੇ ਜੇ ਕਿਤੇ ਅਗਲੇ ਦੀ ਸਾਡੇ ਤੋਂ ਵੱਧ ਹੋ ਜੇ ਗੱਲ ਵੱਖਰੀ ਆ, ਪਰ ਨਹੀਂ, ਆਪਾਂ ਪੂਰਾ ਸਵੇਰੇ ਉਹਦਾ ਉਹਦਾ ਧੰਨਵਾਦ ਕਰਕੇ ਤੁਰੀਦਾ ਵੀ ਪਰਮਾਤਮਾ ਕਿਰਪਾ ਬਣਾ ਕੇ ਰੱਖੀ, ਚੰਗਾ ਦੇਣਾ, ਬਸ ਇਹੋ ਹੀ ਆ।
ਵੱਖਰੀ। ਬਸ ਜੀ ਬਸ ਬਸ,
ਤੇ ਬਾਕੀ ਵੀਰ ਜੀ ਵੀਡੀਓ ਦਾ ਮਸਲਾ ਇਹ ਹੁੰਦਾ ਵਾ ਵੀ ਤੁਹਾਡੇ ਨਾਲ ਪਿਆਰ ਬਣਿਆ ਤੇ ਜੁੜੇ ਰਹੀਏ, ਸਭ ਤੋਂ ਜ਼ਿਆਦਾ ਜ਼ਰੂਰੀ ਹੈ ਵੀ ਤੁਹਾਡੇ ਨਾਲ ਜੁੜੇ ਰਹੀਦਾ ਵਾ।
ਜੁੜੇ ਹੋਏ ਬਸ ਜੀ ਬਸ।
ਤੇ ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਾਰੇ।